ਨਾਲ ਤੁਹਾਡੀ ਟੀਮ ਆਈ ਹੈ ਜੀ, ਤੇ ਕਿੰਨੇ ਟਰੈਕਟਰ, ਕਿੰਨੀਆਂ ਟਰਾਲੀਆਂ, ਕਿੰਨੇ ਜੇਸੀਬੀ?
ਅੱਜ ਅਸੀਂ
ਪੰਦਰਾਂ।
ਆਪਣਾ ਬਾਬਾ ਸੁਰਨਾਮ ਸਿੰਘ ਜੀ ਮਹਾਂਪੁਰਸ਼, ਐਮਐਲਏ ਸਾਹਿਬ ਪ੍ਰੀਤ ਸਿੰਘ ਜੀ ਰੰਧਾਵਾ, ਇੱਥੋਂ ਦੇ ਸਾਡੇ ਦਲਵਿੰਦਰਜੀਤ ਸਿੰਘ ਜੀ ਡੀਸੀ ਸਾਹਿਬ, ਡੇਰਾ ਬਾਬਾ ਨਾਨਕ, ਕਿਉਂਕਿ ਕੰਮ ਤੇ ਸਾਡਾ ਅਜਨਾਲਾ, ਰਮਦਾਸ ਤੇ ਨੰਗਲ ਸੋਹਲ ਹੋਰ ਬੜੇ ਪਿੰਡਾਂ ਦੇ ਵਿੱਚ, ਮੂਸਾ, ਦਰਿਆ ਮੂਸਾ, ਬੜੇ ਪਿੰਡਾਂ 'ਚ ਇੱਥੇ ਚੱਲ ਰਿਹਾ ਹੈ। ਲੇਕਿਨ ਡੀ ਸਾਹਿਬ ਨੇ ਮੈਨੂੰ ਦੱਸਿਆ ਕਿ ਡੇਰਾ ਬਾਬਾ ਨਾਨਕ ਜੋ ਗੁਰੂ ਨਾਨਕ ਦੇਵ ਜੀ ਦੀ ਪਵਿੱਤਰ ਧਰਤੀ, ਕਿਰਤ ਕਰੋ ਨਾਮ ਜਪੋ ਵੰਡ ਛਕੋ, ਰਾਵੀ ਦਰਿਆ ਹੈ, ਉੱਧਰ ਕਰਤਾਰਪੁਰ ਹੈ। ਇੱਥੇ ਕਿਉਂਕਿ ਇਹ ਦਰਿਆ ਰਾਵੀ ਦੇ ਬਿਲਕੁਲ ਨਾਲ ਹੈ, ਬਹੁਤ ਜ਼ਿਆਦਾ ਨੁਕਸਾਨ ਹੋਇਆ ਔਰ ਦੇਖਿਆ ਛੇ ਛੇ ਸੱਤ ਸੱਤ ਫੁੱਟ ਮਿੱਟੀ ਹਜੇ ਸੁੱਕੀ ਵੀ ਨਹੀਂ ਹੈ, ਚਿਕਨੀ ਮਿੱਟੀ ਹੈ। ਉਹਦੇ ਲਈ ਅਸੀਂ ਅੱਜ ਇੱਥੇ ਬਾਬਾ ਜੀ ਅਰਦਾਸ ਕਰਕੇ ਅਕਾਲ ਪੁਰਖ ਵਾਹਿਗੁਰੂ ਅੱਗੇ ਟੱਕ ਲਾ ਰਹੇ ਹਾਂ ਤੇ ਤਿੰਨ ਜੇਸੀਬੀ ਤੇ ਪੰਦਰਾਂ ਟਰੈਕਟਰ ਅੱਜ ਆਏ ਨੇ, ਦਸ ਟਰੈਕਟਰ ਕੱਲ੍ਹ ਪਰਸੋਂ ਹੋਰ ਭੇਜ ਦਾਂਗੇ। ਤੇ ਇੱਥੇ ਜੇਸੀਬੀ ਵੀ ਹੋਰ ਪੰਜ ਜੇਸੀਬੀ ਤੇ ਪੱਚੀ ਟਰੈਕਟਰ, ਜਦੋਂ ਤੱਕ ਇਹ ਇਲਾਕਾ ਜੋ ਵੀ ਡੀਸੀ ਸਾਹਿਬ ਔਰ ਅਦਿੱਤਿਆ ਜੀ ਵੀ ਬਹੁਤ ਯੰਗ ਐਸਡੀਐਮ ਇੱਥੇ ਦੇ, ਬੀਡੀਓ ਮੈਡਮ ਵੀ, ਇਹ ਜੋ ਇੱਥੇ ਪੂਰਾ ਜਿਹੜਾ ਹੁਣ ਡੀਸਿਲਟਿੰਗ ਦਾ ਕੰਮ ਸ਼ੁਰੂ ਕਰਾਂਗੇ। ਬਾਬਾ ਜੀ ਵੀ ਪੂਰਾ ਉਹਦੇ ਸਹਿਯੋਗ ਦੇ ਰਹੇ, ਪਹਿਲਾਂ ਹੀ ਕਰ ਰਹੇ ਆ। ਔਰ ਉਸ ਤੋਂ ਬਾਅਦ ਫਿਰ ਮਿੱਟੀ ਪਾਵਾਂਗੇ। ਉਸ ਤੋਂ ਬਾਅਦ ਇਹਦੇ 'ਚ ਜਿਹੜਾ ਖਾਦ ਹੈ, ਉਹ ਸਾਡਾ ਕੋਸ਼ਿਸ਼ ਹੈ ਕਿ ਬਈ ਪੰਦਰਾਂ ਨਵੰਬਰ ਤੱਕ ਜਿੰਨੀ ਜ਼ਿਆਦਾ ਤੋਂ ਜ਼ਿਆਦਾ ਪੈਲੀਆਂ ਕਣਕ ਬੀਜਣ ਲਈ ਤਿਆਰ ਹੋ ਸਕਣ, ਉਹ ਅਸੀਂ ਕਰਾਂਗੇ। ਨਾਲ ਹੀ ਜਿਹੜੇ ਗਰੀਬ ਪਰਿਵਾਰ ਹੈ, ਕਿਉਂਕਿ ਇੱਥੇ ਗੁਰਬਤ ਬਹੁਤ ਹੈ ਮੈਂ ਦੇਖਿਆ, ਤੇ ਉੱਥੇ ਜਿਹੜੀਆਂ ਉਹਨਾਂ ਦੇ ਘਰ ਦਾ ਸਾਰਾ ਸਮਾਨ ਹੈ, ਮੰਜ ਪਲੰਗ ਹੈ, ਸੋਫੇ ਹੈ, ਤਲਾਈਆਂ, ਬਰਤਨ ਹੈ, ਉਹ ਸੋਲਰ ਲਾਈਟਾਂ ਨੇ ਵਗੈਰਾ, ਜੋ ਵੀ ਘਰ ਕੰਬਲ ਕੰਬਲ ਹੈ ਔਰ ਉਹ ਆਪਣਾ ਫੋਗਰ ਮਸ਼ੀਨਾਂ ਤਾਂ ਕਿ ਮੱਛਰ ਮੱਛਰ ਨਾ ਫੈਲੇ, ਉਹ ਵੀ ਅਸੀਂ ਅੱਜ ਕਾਫੀ ਕਿੱਟਾਂ ਜਿਹੜੀਆਂ ਲਿਆਏ ਆ, ਉਹ ਵੀ ਉੱਥੇ ਨਾਲ ਹੀ ਧਰਮਕੋਟ ਗੁਰਦੁਆਰਾ ਸਾਹਿਬ ਸਾਰੇ ਪਿੰਡ ਦੇ ਆਪਣੇ ਭਰਾਵਾਂ ਨੂੰ, ਸਾਰੇ ਪਰਿਵਾਰਾਂ ਨੂੰ ਉਹ ਵੀ ਦਿੱਤੀਆਂ।
ਇਸ ਤੋਂ ਇਲਾਵਾ ਕਿਹੜੇ ਕੰਮ ਕਰੋਗੇ, ਜੇ- ਜਿਵੇਂ ਕਿ ਬਹੁਤ ਸਾਰੇ ਲੋਕਾਂ ਦੇ ਘਰ ਡਿੱਗਦੇ ਨੇ ਔਰ ਉਹਨਾਂ ਦੇ ਬਾਰੇ
ਉਹ ਘਰ ਅਸੀਂ ਇੱਕ ਆਲਰੇਡੀ ਸਾਡਾ ਪ੍ਰੋਜੈਕਟ ਸੌ ਘਰਾਂ ਦਾ ਉੱਥੇ ਚੱਲ ਰਿਹਾ ਅਸੀਂ ਔਰ A I P L D, Sun Foundation, A I P L ਤੇ ਵਰਲਡ ਪੰਜਾਬੀ ਸੌ ਘਰ ਅਸੀਂ ਬਣਾ ਰਹੇ ਹਾਂ। ਉਸ ਤੋਂ ਬਾਅਦ ਫਿਰ ਅਸੀਂ ਇੱਥੇ ਟੀਮ ਨੂੰ ਸ਼ਿਫਟ ਕਰ ਦਾਂਗੇ, ਜਿਵੇਂ ਡੀਸੀ ਸਾਹਿਬ ਕਹਿਣਗੇ। ਘਰਾਂ ਦੀ ਮੁਰੰਮਤ ਵੀ ਕਰਾਵਾਂਗੇ, ਛੱਤ ਵੀ ਪਵਾਵਾਂਗੇ, ਜੋ ਵੀ ਜੋ ਵੀ, ਕਿਉਂਕਿ ਇਹਦਾ ਪ੍ਰੋਗਰਾਮ ਦਾ ਨਾਂ ਹੀ ਅਸੀਂ ਸਾਰੇ ਡੀਸੀ ਅੰਮ੍ਰਿਤਸਰ ਤੋਂ ਸ਼ੁਰੂ ਹੋਇਆ ਸੀ ਸਾਡਾ ਕੰਪੇਨ, ਸਾਂਝਾ ਉਪਰਾਲਾ ਰੱਖਿਆ। ਤੇ ਡੀਸੀ ਸਾਹਿਬ ਨੂੰ ਵੀ ਮੁਬਾਰਕਬਾਦ ਦਿੰਦਾ, ਕਿਉਂਕਿ ਇਹ ਸਾਰੇ ਆਪਣਾ ਐਨਜੀਓ ਨੂੰ ਸਾਰੇ ਇਸ ਟਾਈਮ ਲੋੜ ਹੈ, ਸਰਕਾਰ, ਦੂਜੇ ਐਨਜੀਓ ਜਾਂ ਕੋਈ ਵੀ A B C D group ਜਾਂ ਕੋਈ ਧੜਾ ਜਾਂ ਕੋਈ ਰਾਜਨੀਤਿਕ ਕੋਈ ਵੀ ਹੈ, ਤਾਂ ਇਹ ਦੇਖੋ ਬਾਬਾ ਜੀ ਵੀ ਲੱਗੇ ਆਨੰਦਗੜ੍ਹ ਕਿਲੇ ਤੋਂ, ਸਾਰੇ ਆਪਾਂ ਇਕੱਠੇ ਹੋ ਗਏ ਤਾਂ ਪ੍ਰੋਗਰਾਮ ਦਾ ਨਾਂ ਹੀ ਸਾਂਝਾ ਉਪਰਾਲਾ।
ਸੰਤ ਸਾਹਿਬ, ਇੱਕ ਪੱਕਾ ਹੱਲ ਕਿਉਂ ਨਹੀਂ ਕੀਤਾ ਜਾਂਦਾ ਇਹਨਾਂ ਜਿਹੜਾ ਬਾਰ-ਬਾਰ ਫਲੱਡ ਆਉਂਦੇ ਆ ਤੁਸੀਂ ਬੰਨਾਂ ਦਾ?
ਨਹੀਂ, ਇਹਦੇ 'ਚ ਹੁਣੇ ਐਮਐਲਏ ਸਾਹਿਬ ਨੇ ਔਰ ਡੀਸੀ ਸਾਹਿਬ ਨੇ ਮੇਰੇ ਨੋਟਿਸ 'ਚ ਲਿਆਇਆ। ਮੈਂ ਇਹਨਾਂ ਨੂੰ, ਡੀਸੀ ਸਾਹਿਬ ਨੂੰ ਰਿਕੁਐਸਟ ਕੀਤੀ ਕਿ ਕੱਲ੍ਹ ਹੀ ਮੈਨੂੰ ਤੁਸੀਂ ਰਿਪੋਰਟ ਭੇਜ ਦਿਓ। ਇਹਦੇ 'ਚ ਦੋ ਗੱਲਾਂ ਆਈਆਂ। ਇੱਕ ਗੱਲ ਤੇ ਇਹ ਆਈ ਵੀ ਪਾਣੀ ਇਹ ਨੌ ਦਾ ਚੌਦਾਂ ਕਿਉਂ ਛੱਡਿਆ ਗਿਆ। ਉਹਦੇ ਲਈ ਮੈਂ ਪਹਿਲਾਂ ਹੀ ਜੁਡੀਸ਼ੀਅਲ ਇਨਕੁਆਇਰੀ ਦੀ ਡਿਮਾਂਡ ਕੀਤੀ ਹੈ। ਭਾਵੇਂ ਇਹ ਟਾਈਮ ਇਨਕੁਆਇਰੀ ਦਾ ਨਹੀਂ ਹੈ ਕਿ ਚਲੋ ਆਪਾਂ ਪਹਿਲਾਂ ਤਾਂ ਇਹਨੂੰ ਠੱਲ ਪਾਈਏ, ਪਰ ਇਹਦੀ ਇਨਕੁਆਇਰੀ ਮੈਂ ਐਮਐਲਏ ਸਾਹਿਬ ਨਾਲ ਸਹਿਮਤ ਹਾਂ ਵੀ ਇਹਦੀ ਹੋਣੀ ਚਾਹੀਦੀ ਹੈ ਵੀ ਕਿਉਂ ਨੌ ਤੋਂ ਚੌਦਾਂ ਕਿਵੇਂ ਹੋ ਗਿਆ, ਕੀ ਇਹ ਬਚਾਓ ਹੋ ਸਕਦਾ ਸੀ, ਕੀ ਇਹ ਪਾਣੀ ਹੌਲੀ ਹੌਲੀ ਛੱਡਿਆ ਜਾ ਸਕਦਾ ਸੀ। ਦੂਜਾ ਜਿਹੜਾ ਮੈਨੂੰ ਪਹਿਲਾਂ ਨਹੀਂ ਪਤਾ ਸੀ, ਅੱਜ ਇੱਥੇ ਆ ਕੇ ਪਤਾ ਲੱਗਿਆ, ਐਮਐਲਏ ਸਾਹਿਬ ਤੇ ਡੀ ਸਾਹਿਬ ਨੇ ਦੱਸਿਆ ਕਿ ਵੀ ਜਿਹੜੇ ਬੀਐਸਐਫ ਜਾਂ ਜਿਹੜੇ ਆਰਮੀ ਵਾਲੇ, ਉਹਨਾਂ ਨੇ ਧੁੱਸੀਆਂ ਦੇ ਵਿੱਚ ਉਹ ਮੋਰੇ ਕਰ ਕਰਕੇ ਕਰ ਕਰਕੇ ਉੱਥੇ ਆਪਣੇ ਉਹ ਬੈਰਕਾਂ ਜਾਂ ਆਪਣੇ ਉਹ ਬਣਾਏ ਹੈ, ਬੰਕਰ ਬਣਾਏ ਹੈ। ਉਹਦੇ ਨਾਲ ਧੁੱਸੀ ਜਿਹੜੀ ਹੈ ਸਾਰੀ ਇਹ ਵੀਕ ਹੋ ਰਹੀ ਹੈ। ਤੇ ਉਹ ਤੇ ਫਿਰ ਮਿਨਿਸਟਰੀ ਆਫ ਡਿਫੈਂਸ ਨਾਲ ਮੈਂ ਰਾਜਨਾਥ ਸਿੰਘ ਸਾਹਿਬ ਨਾਲ ਮੈਂ ਟੇਕ ਅਪ ਕਰਾਂਗਾ ਵੀ ਜੇ ਇਹ ਮੈਨੂੰ ਡਿਟੇਲ ਐਸਡੀਐਮ ਸਾਹਿਬ ਭੇਜਣਗੇ ਜਿੱਥੇ ਜਿੱਥੇ ਬਣੀ ਹੈ, ਉਹਨਾਂ ਨੂੰ ਆਪਾਂ ਕੰਕਰੀਟ ਨਾਲ ਪੱਕੇ ਕਰਾਵਾਂਗੇ।
ਜਿਹੜੀ ਇਨਕੁਆਇਰੀ ਦੀ
ਡਿਫੈਂਸ ਤੋਂ ਆਪਾਂ ਡਿਮਾਂਡ ਕਰਾਂਗੇ ਔਰ ਉਹ ਕਰਨਗੇ ਵੀ ਜ਼ਰੂਰ, ਉਹਨਾਂ ਕੋਲ ਬਥੇਰਾ ਬਜਟ ਹੈ।
ਜਿਹੜੀ ਤੁਸੀਂ ਇਨਕੁਆਇਰੀ ਦੀ ਗੱਲ ਕੀਤੀ ਹੈ, ਪੰਜਾਬ ਸਰਕਾਰ ਨੂੰ ਅਹ, ਕਹੋਗੇ ਕਿ ਜਾਂ ਸੈਂਟਰ ਗਵਰਨਮੈਂਟ?
ਨਹੀਂ ਨਹੀਂ ਉਹ ਤੇ ਪੰਜਾਬ ਸਰਕਾਰ ਨੂੰ ਹੀ ਕਵਾਂਗੇ ਇਨਕੁਆਇਰੀ, ਕਿਉਂਕਿ ਪੰਜਾਬ 'ਚ ਹੀ ਆਇਆ। ਕਿਉਂਕਿ ਕੋਈ ਕਹਿ ਰਿਹਾ ਰਣਜੀਤ ਸਾਗਰ ਡੈਮ ਦਾ ਹੋ ਗਿਆ, ਕੋਈ ਕਹਿ ਰਿਹਾ ਉੱਥੇ ਹੋ ਗਿਆ, ਕੋਈ ਕਹਿ ਰਿਹਾ ਸੈਂਡ ਦਾ ਹੋ ਗਿਆ, ਕੋਈ ਕਹਿ ਰਿਹਾ ਕਿ ਬਈ ਉਹ ਕਿੰਨੀਆਂ ਥਿਉਰੀਆਂ ਚੱਲ ਰਹੀਆਂ। ਕੋਈ ਤਾਂ ਪਾਣੀ ਇੱਧਰੋਂ ਆਉਂਦਾ, ਕੋਈ ਕਹਿੰਦਾ ਉਹ ਕੇਂਦਰ ਸਰਕਾਰ ਨੇ ਪਾਣੀ ਪਾ ਕੇ ਪਾਕਿਸਤਾਨ ਨੂੰ ਬੰਦ ਕਰਤਾ ਤਾਂ ਹੋ ਗਿਆ। ਅੱਜ ਇੱਥੇ ਨਵੀਂ ਗੱਲ ਪਤਾ ਲੱਗੀ ਕਿ ਧੂਸੀ ਦੇ ਅੰਦਰ ਬੰਕਰ ਬੰਕਰ ਬਣੇ ਹੈ। ਤੇ ਇਹ ਛੇ ਸੱਤ ਨੈਰੇਟਿਵ ਚੱਲ ਰਹੇ ਹੈ, ਲੇਕਿਨ ਐਵੇਂ ਆਪਾਂ ਕੋਈ ਗੱਲ ਨਹੀਂ ਕਹਿ ਸਕਦੇ। ਆਪਾਂ ਇਹਦੇ ਤੇ ਕੋਈ ਰਾਜਨੀਤਿਕ ਰੋਟੀਆਂ ਨਹੀਂ ਸੇਕਣੀਆਂ। ਇਹਦੀ ਪ੍ਰੋਪਰ ਇਨਕੁਆਇਰੀ ਹੋਵੇ ਤਾਂ ਕਿ ਗਰੀਬਾਂ ਦਾ ਬੜੀ ਆਪਾਂ ਇਹ ਨਾ ਕਹੀਏ ਉਹਨੇ ਇਹ ਕਰਤਾ, ਬਲੇਮ ਗੇਮ ਨਾ ਹੋਵੇ, ਉਹਦਾ ਐਕਚੁਅਲ ਕਰੀਏ, ਫਿਰ ਉਹਦਾ ਹੱਲ ਹੋਵੇ।
ਇਨਕੁਆਰੀਆਂ ਇਨਕੁਆਰੀਆਂ ਤੇ ਗਿਰਦਾਵਰੀ ਕਦੋਂ ਇਹ ਸ਼ੁਰੂ ਹੋ ਰਹੀ?
ਨਹੀਂ, ਗੁਲਦਾਵਰੀ ਬਾਕੀ ਹੁਣ ਇੱਥੇ ਡੀਸੀ ਸਾਹਿਬ ਨੇ ਕਿਹਾ ਸ਼ੁਰੂ ਹੋ ਰਹੀ, ਲੇਕਿਨ ਮੈਂ ਪਿਛਲੇ ਹਫਤੇ ਨੰਗਲ ਸੋਹਲ ਚ ਤੇ ਕਾਫੀ ਹੋ ਗਈਆਂ ਗੁਲਦਾਵਰੀਆਂ। ਹੁਣ ਇੱਥੇ ਗੁਲਦਾਵਰੀ ਗਲਦਾਵਰੀ ਸ਼ੁਰੂ ਹੋ ਜਾਏਗੀ। ਔਰ ਨਾਲ ਹੀ ਜੋ ਐਮਐਲਏ ਸਾਹਿਬ ਨੇ ਗੱਲ ਕੀਤੀ ਹੈ ਕਿ ਵੀ ਜਿਹੜੀ ਇਹ ਪਰਦੇਸ, ਜਿਹੜੀ ਉਹ ਜ਼ਮੀਨ ਕੋਈ ਸੈਂਟਰ ਦੀ ਚਲੀ ਗਈ ਹੈ, ਉਹ ਮੈਂ ਪੂਰਾ ਇਹਦੀ ਪੁਰਜ਼ੋਰ ਇਹਦੀ ਮੈਂ ਹਮਾਇਤ ਕਰਦਾ ਕਿ ਵੀ ਉਹ ਨਾਂ ਦੀ ਗੱਲ ਨਹੀਂ, ਜੇ ਜੇ ਕਿਸਾਨ ਵਾਹੀ ਕਰ ਰਿਹਾ ਤੇ ਇਹਦਾ ਘੱਟੋ ਘੱਟ ਜਿਹੜਾ ਵੀਹ ਹਜ਼ਾਰ ਰੁਪਈਆ ਫਸਲ ਖਰਾਬ ਦਾ, ਸੱਤ ਹਜ਼ਾਰ ਰੁਪਈਆ ਜਿਹੜਾ ਭਾਵੇਂ ਅਸੀਂ ਕਰੀਏ, ਬਾਬਾ ਜੀ ਕਰਨ, ਪਰ ਇਹਨਾਂ ਨੂੰ ਸੱਤ ਹਜ਼ਾਰ ਰੁਪਈਆ ਸਾਨੂੰ ਨਹੀਂ ਚਾਹੀਦਾ, ਸੱਤ ਹਜ਼ਾਰ ਰੁਪਈਆ ਤੇ ਵੀਹ ਹਜ਼ਾਰ ਉਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਜਲਦੀ ਤੋਂ ਜਲਦੀ ਇਹਨਾਂ ਨੂੰ ਕਿਸਾਨਾਂ ਨੂੰ ਦਵਾਏ ਜਿਹੜੇ ਉਹ ਕਰ ਰਹੇ।
ਇੱਕ ਸਕੂਲ ਅਪਗ੍ਰੇਡ ਕਰਨ ਦੀ ਔਰ ਉਹਦੀ ਫੰਡਿੰਗ ਦੀ ਗੱਲ ਕਹੀ।
ਦੋ।
ਇਹ ਸਕੂਲ ਦਾ ਪਤਾ ਲੱਗਿਆ, ਕਿਉਂਕਿ ਪਿਛਲੇ ਮੈਂ ਪਿੰਡ ਗਿਆ ਸੀ ਮੂਸਾ ਦਰਿਆ, ਉੱਥੇ ਪਤਾ ਲੱਗਾ ਬੱਸ ਹੀ ਨਹੀਂ ਆਉਂਦੀ ਕੋਈ। ਇੱਥੇ ਵੀ ਜਿੱਥੇ ਮੈਂ ਜਾਂਦਾ ਸਕੂਲ ਦੀ ਪੁੱਛਦਾ, ਕਿਉਂਕਿ ਐਜੂਕੇਸ਼ਨ ਜਾਂ ਐਗਰੀਕਲਚਰ, ਹੁਣ ਸਕੂਲ ਇੱਥੇ ਪ੍ਰਾਇਮਰੀ ਹੈ, ਉਹ ਅਸੀਂ ਬੈਂਸ ਸਾਹਿਬ ਨੂੰ ਦਰਖਾਸਤ ਕਰਾਂਗੇ ਕਿ ਵੀ ਉਹਨੂੰ ਘੱਟੋ ਘੱਟ ਹਾਈ ਸਕੂਲ ਬਣਾਏ। ਜੇ ਹਾਂ, ਚਲੋ ਬਾਕੀ ਪਿੰਡਾਂ ਦੇ ਬੱਚੇ, ਬਾਕੀ ਜੇ ਕੋਈ ਬਿਲਡਿੰਗ ਉਹਦੀ ਬਣਾਉਣੀ ਪਏਗੀ, ਉਹ ਮੈਂ ਦਾਸ ਉਹਦੇ ਲਈ ਉਹ ਐਮਪੀ ਫੰਡ ਚੋਂ ਮੈਂ ਭੇਜਾਂਗਾ ਜੀ।
ਸਨ ਫਾਊਂਡੇਸ਼ਨ ਵੱਲੋਂ ਖਾਦ ਤੇ ਬੀਜ ਦੀ ਵੀ ਗੱਲ ਖਾਦ ਔਰ ਫੀਸ ਅ, ਅ, ਬੀਜ ਦੀ ਗੱਲ ਕਹੀ।
ਸਾਹਨੀ ਸਾਹਿਬ,
ਹਾਂਜੀ, ਮੈਂ ਕਿਹਾ ਜਦੋਂ ਇਹ ਮਿੱਟੀ ਪੈ ਜਾਏਗੀ ਫਿਰ ਜਿੰਨਾ ਸਾਡੇ ਤੋਂ ਹੋ ਸਕੇਗਾ, ਜਿਹੜੇ ਗਰੀਬ ਤੋਂ ਗਰੀਬ ਪਰਿਵਾਰ ਹੈ, ਜੋ ਐਸਡੀਐਮ ਸਾਹਿਬ, ਡੀਸੀ ਸਾਹਿਬ, ਦਲਵਿੰਦਰਜੀਤ ਜੀ, ਐਮਐਲਏ ਸਾਹਿਬ ਕਹਿਣਗੇ, ਆਪਾਂ ਡੀਏਪੀ ਦਾ ਲੰਗਰ ਵੀ ਲਾਵਾਂਗੇ, ਜੋ ਹੋ ਸਕੇਗਾ ਕਰਾਂਗੇ, ਜੋ ਅਕਾਲ ਪੁਰਖ ਵਾਹਿਗੁਰੂ ਕਰੇਗਾ।
ਸਾਹਨੀ ਸਾਹਿਬ, ਕਣਕ ਤੇ ਕਣਕ ਤੇ ਇੱਕ ਸੌ ਸੱਠ ਰੁਪਏ ਐਮਐਸਪੀ ਵਧਾਈ ਗਈ ਹੈ, ਤੁਸੀਂ ਕਿਵੇਂ ਵੇਖਦੇ ਹੋ, ਵਾਜਬ ਹੈ?
ਨਹੀਂ ਦੇਖੋ, ਮੈਂ ਨਹੀਂ ਮੈਨੂੰ ਹੁਣ ਮੈਂ I am not a ਉਹ ਮੈਂ ਉਹਦੇ ਚ ਐਗਰੀਕਲਚਰ ਸੀ ਏ ਸੀ ਪੀ ਦਾ ਕੰਮ ਹੈ, ਲੇਕਿਨ ਮੈਂ ਕਈ ਵਾਰੀ ਮੁੱਦਾ ਚੁੱਕਿਆ ਕਿ ਸੀ ਏ ਸੀ ਪੀ 'ਚ ਉੱਥੇ ਪੰਜਾਬ ਦਾ ਕੋਈ ਨੁਮਾਇੰਦਾ ਨਹੀਂ, ਐਮਐਸਪੀ ਕਮੇਟੀ 'ਚ ਪੰਜਾਬ ਦਾ ਕੋਈ ਨੁਮਾਇੰਦਾ ਨਹੀਂ। ਮੈਂ ਐਗਰੀਕਲਚਰਿਸਟ ਨਹੀਂ ਹੈਗਾ, ਇੱਦਾਂ ਮੈਂ ਕਮੈਂਟ ਨਹੀਂ ਕਰ ਸਕਦਾ। ਲੇਕਿਨ ਹਾਂ, ਉਹ ਜਿਹੜੀ ਦਾਲਾਂ ਤੇ ਦਿੱਤੀ ਇਹਦੇ ਤੇ ਮੈਂ ਤਾਂ ਆਂਦੇ ਹੀ ਪੁੱਛਿਆ ਕਿ ਵੀ ਦਾਲਾਂ ਹੀ ਇੱਥੇ ਦਾਲ ਹੋ ਸਕਦੀ ਮਸੂਰ ਦੀ ਇਹ, ਔਰ ਫੁੱਲ ਆਪਾਂ ਫਰੂਟ ਸਬਜ਼ੀਆਂ ਉਗਾਈਏ। ਪਤਾ ਲੱਗਿਆ ਸੋਹਣਾ ਵੀ ਗੋਭੀ ਉੱਥੇ ਹੁੰਦੀ ਹੈ, ਮੱਕਾ ਵੀ ਹੋ ਸਕਦਾ। ਉਹ ਕਿਸਾਨ ਭਰਾਵਾਂ ਨੂੰ ਮੈਂ ਅਪੀਲ ਕੀਤੀ ਹੈ, ਬੀਡੀਓ ਮੈਡਮ ਸੀ, ਉਹ ਐਗਰੀਕਲਚਰ ਦਾ ਕੰਮ ਹੈ, ਆਪਾਂ ਇਹਨਾਂ ਨੂੰ ਸੇਧ ਦੇਣੀ ਹੈ ਬਸ।
ਤੇ ਹ- ਇਹ ਹੜ੍ਹਾਂ ਦਾ ਜਿਹੜਾ ਕੋਈ ਪੱਕਾ ਇਲਾਜ ਨਹੀਂ ਹੋ ਸਕਦਾ ਕੋਈ?
ਨਹੀਂ ਪੱਕਾ ਤੇ ਹੁਣ ਇਹ ਹੈ ਕਿ ਜੀ ਸਾਰਾ ਜਿਹੜਾ ਸੈਂਟਰ ਦੇ ਨਾਲ ਮਿਲ ਕੇ ਸਟੇਟ ਸੈਂਟਰ ਇੱਕ ਇੱਕ ਇਹ ਜੇ ਦਰਿਆ ਸਾਫ਼ ਕਰਨ ਦੀ ਗੱਲ ਹੋਈ ਹੈ, ਇੰਬੈਂਕਮੈਂਟ ਦੀ ਗੱਲ ਹੋਈ ਹੈ, ਹੁਣ ਦਰਿਆ ਇੱਥੇ ਹੈ, ਜ਼ਮੀਨ ਇੱਥੇ ਹੈ, ਉਹ ਪਿੱਛੋਂ ਪਾਣੀ ਦਾ ਕਈ ਮਸਲੇ ਨੇ, ਇਹ ਸੈਂਟਰ ਸਟੇਟ ਇਕੱਠੇ ਹੀ ਕਰ ਸਕਦੇ ਆ।
ਪਰ ਸਾਹਨੀ ਸਾਹਿਬ, ਅਹ, ਸੈਂਟਰ ਤੇ ਪੰਜਾਬ ਸਰਕਾਰ ਫੰਡਾਂ ਨੂੰ ਲੈ ਕੇ ਲੜੀ ਜਾਂਦੇ ਨੇ, ਉਹ ਕਹਿੰਦੇ ਅਸੀਂ ਦਿੱਤੇ ਹੋਏ ਆ, ਕਹਿੰਦੇ ਸਾਡੇ ਕੋਲ ਹੈ ਨਹੀਂਗੇ।
ਨਹੀਂ, ਮੈਂ ਤਾਂ ਕਹਿੰਦਾ ਲੜਨਾ ਨਹੀਂ ਚਾਹੀਦਾ। ਹੁਣ ਬਦਕਿਸਮਤੀ ਹੈ ਕਿ ਵੀ ਲੜ ਨਹੀਂ ਰਹੇ, ਮਤਲਬ ਤਕਰਾਰ ਹੋ ਰਿਹਾ ਹੈ ਕਿ ਵੀ ਉਹ ਉਹ ਸੋਲਾਂ ਸੌ ਕਰੋੜ ਕਾਫੀ
ਬਾਰਾਂ ਹਜ਼ਾਰ
ਬਾਰਾਂ ਹਜ਼ਾਰ
ਬਾਰਾਂ ਹਜ਼ਾਰ
ਨਹੀਂ ਹੈ ਜਾਂ ਉਹ, ਚਲੋ ਉਹ ਹੁਣ ਸਰਕਾਰਾਂ ਦੇ, ਉਹ ਹੁਣ ਪੰਜਾਬ ਸਰਕਾਰ ਜਾਂ
ਬਾਰਾਂ
ਤੇ ਇੱਕ ਪੰਜਾਬ ਸਰਕਾਰ ਕੇ ਸੱਠ ਹਜ਼ਾਰ ਕਰੋੜ।
ਕੇਂਦਰ ਸਰਕਾਰ ਹੈ। ਮੈਂ ਮੈਂ ਤੇ ਨਿਮਾਣਾ ਜਿਹਾ ਪੰਜਾਬ ਦਾ ਸੇਵਕ ਹੈ, ਇਹਨਾਂ ਨੇ ਐਮਪੀ ਬਣਾਇਆ, ਮੈਂ ਆਪਣੀ ਸੇਵਾ ਕਰਕੇ ਹਾਜ਼ਰ ਹਾਂ, ਮੈਂ ਰਾਜਨੀਤੀ 'ਚ ਨਹੀਂ ਪੈਂਦਾ।
ਐਮਐਲਏ ਸਾਹਿਬ
ਸਰ, ਤੁਸੀਂ ਆਖਿਆ ਸਬਜ਼ੀ ਦਾ ਏਰੀਆ, ਸਬਜ਼ੀ ਹੈ।
ਚਲੋ ਐਮਐਲਏ
ਆਪਣਾ ਸੈਸ਼ਨ 'ਚ ਵੀ ਰੱਖੀ ਆ ਇਹਨਾਂ ਲੋਕਾਂ ਦੀ, ਕਿਉਂ ਲੋਕਾਂ ਨੇ ਮੈਨੂੰ ਜਿਤਾ ਕੇ ਭੇਜਿਆ ਤੇ ਇਹਨਾਂ ਲੋਕਾਂ ਦੀ ਗੱਲ ਮੈਂ ਰੱਖਣੀ ਆ। ਇਸ ਕਰਕੇ ਜਿਹੜੀ ਜਿਹੜੀ ਮੈਂ ਗਰਾਊਂਡ ਦਾ ਗਰਾਊਂਡ ਤੇ ਆ, ਮੈਂ ਆਪ ਖੁਦ ਕਿਸਾਨ ਆ, ਤਾਂ ਜਿੰਨਾ ਕਿਸਾਨੀ ਨੂੰ ਮੈਂ ਜਾਣਦਾ, ਮੇਰੇ ਖਿਆਲ ਓਨਾ ਕਿਸਾਨੀ ਨੂੰ ਕੋਈ ਜਾਣਦਾ ਨਹੀਂ। ਇਸ ਕਿਸਾਨੀ ਦੇ ਇਸ ਜਿਹੜੇ ਨੁਕਸਾਨ ਦੇ ਵਿੱਚ ਘੱਟੋ ਘੱਟ ਸਾਹਨੀ ਸਾਹਿਬ ਮੇਰਾ ਸੱਤਰ ਏਕੜ ਜਿਹੜਾ ਝੋਨਾ ਉਹ ਬਿਲਕੁਲ ਖਰਾਬ ਹੋ ਗਿਆ, ਠੀਕ ਨਹੀਂ? ਇਸ ਕਰਕੇ ਮੈਨੂੰ ਪਤਾ, ਇਹਨਾਂ ਲੋਕਾਂ ਨੂੰ ਦੱਸਣ ਦੀ ਜ਼ਰੂਰਤ ਨਹੀਂ ਕਿ ਮੈਂ ਕੀ ਗੱਲ ਰੱਖਣੀ ਆ।
ਇਹ ਕਰ ਰਹੇ ਹਾਂ।
ਮੈਨੂੰ ਪਤਾ ਇਹਨਾਂ ਲੋਕਾਂ ਨੂੰ ਕੀ ਪਰੇਸ਼ਾਨੀ ਹੈ, ਕੀ ਤਕਲੀਫ ਆ। ਇਹਨਾਂ ਦੀ ਮੈਂ ਇਕੱਲੀ ਇਕੱਲੀ ਗੱਲ ਇਹਨਾਂ ਸੁਣ ਵੀ ਲਈ ਹੈ। ਮੈਨੂੰ ਬਹੁਤ ਸਾਰਾ ਟਾਈਮ ਘੱਟ ਮਿਲਿਆ, ਅਗਰ ਮੈਨੂੰ ਪੰਜ ਕੁ ਮਿੰਟ ਹੋਰ ਟਾਈਮ ਮਿਲ ਜਾਂਦਾ ਤਾਂ ਮੈਂ ਜਿਹੜੀ ਬਾਕੀ ਵੀ ਸੀ ਸਾਰੀ ਇਹਨਾਂ ਲੋਕਾਂ ਦੀ, ਇਹਨਾਂ ਧੁੱਸੀ ਬੰਨਾਂ ਦੀ ਸਾਰੀ ਗੱਲ ਜਿਹੜੀ ਉਹ ਮੈਂ ਸੈਸ਼ਨ 'ਚ ਰੱਖਣੀ ਵੀ ਚਾਹੁੰਦਾ, ਪਰ ਕਿਉਂ ਸਾਡਾ ਤੁਹਾਨੂੰ ਪਤਾ ਸਾਡਾ ਟਾਈਮ ਲਿਮਟਿਡ ਹੁੰਦਾ, ਚਾਰ ਕੁ ਮਿੰਟ ਸਾਨੂੰ ਇੱਕ ਐਮਐਲਏ ਨੂੰ ਮਿਲਦੇ ਨੇ।
ਜਿਹੜੇ ਜਿਹੜੇ ਚਾਰ ਮਿੰਟ ਮਿਲੇ ਉਹਦੇ ਚ ਵੀ ਤੁਸੀਂ ਆਪੋਜੀਸ਼ਨ ਵਾਲਿਆਂ ਨੂੰ
ਹਜ਼ਾਰ ਬੁਰਾ ਭਲਾ ਹੀ।
ਨਹੀਂ, ਆਪੋਜੀਸ਼ਨ ਵਾਲਿਆਂ ਨੂੰ ਤਾਂ ਭਾਈ ਮੈਂ ਬੁਰਾ ਭਲਾ ਨਹੀਂ ਕੀਤਾ, ਅਸੀਂ ਕੌਣ ਹੁੰਦੇ ਬੁਰਾ ਭਲਾ ਕਰਨ ਵਾਲੇ?
ਆ ਇਹ ਕੋਈ ਟਾਈਮ ਹੀ ਨਹੀਂ ਆਪੋਜੀਸ਼ਨ ਦਾ।
ਮੈਂ ਤਾਂ ਬੁਰਾ ਭਲਾ ਕੀਤਾ, ਮੈਂ ਤਾਂ ਇੱਕ ਗੱਲ ਰੱਖੀ ਸੀਗੀ ਕਿ ਪੱਚੀ ਪੱਚੀ ਸਾਲ ਹੋ ਗਏ ਨੇ ਤੁਹਾਨੂੰ ਇਸੇ ਹੀ ਵਿਧਾਨ ਸਭਾ 'ਚ ਬੈਠਿਆਂ ਨੂੰ, ਉਹ ਸਾਰੇ ਪੱਚੀ ਪੱਚੀ ਸਾਲ ਵਾਲੇ ਹੀ ਉੱਥੇ ਬੈਠੇ।
ਹਾਂ,
ਮੈਂ ਕਿਹਾ ਤੁਸੀਂ ਪੱਚੀ ਪੱਚੀ ਸਾਲਾਂ ਨੇ ਕਦੀ ਕੋਈ ਇਹਨਾਂ ਗੱਲ ਕੀਤੀ, ਇਹਨਾਂ ਲੋਕਾਂ ਦੀ ਧੁੱਸੀ ਬੰਨ੍ਹ ਦੀ ਕਦੀ ਗੱਲ ਕੀਤੀ ਹੈ? ਇਹਦੀ ਰਿਪੇਅਰ ਹੋਣੀ ਚਾਹੀਦੀ ਹੈ, ਇਹਦੀ ਮੁਰੰਮਤ ਹੋਣੀ ਚਾਹੀਦੀ ਹੈ, ਉੱਚੀ ਕਰੋ ਜਾਂ ਇਹਨੂੰ ਮਜ਼ਬੂਤ ਕਰੋ। ਕਦੀ ਅੱਜ ਤੱਕ ਗੱਲ ਰੱਖੀ? ਕਦੀ ਸੱਕੀ ਨਾਲੇ ਦੀ ਗੱਲ ਰੱਖੀ? ਸੱਕੀ ਨਾਲੇ ਨੇ ਮੇਰੇ ਹਲਕੇ ਦੇ ਘੱਟੋ ਘੱਟ ਸੌ ਪਿੰਡ ਬਰਬਾਦ ਕਰਤਾ।
ਹੂੰ
ਕਦੀ ਕਹਿੰਦੇ ਮੈਂ ਤਾਂ ਇਹ ਗੱਲ ਕੀਤੀ ਹੈ, ਉਹ ਗੱਲ ਗੱਲ ਨੂੰ ਉਲਟ ਲੈ ਕੇ ਜੀ ਆਹ ਕਹਿਤਾ, ਠੀਕ ਹੈ ਨਹੀਂ ਕਮੇਟੀ ਬਣਾਓ ਜੀ। ਮੈਂ ਕਿਹਾ ਕਮੇਟੀ ਤੁਸੀਂ ਪੱਚੀ ਸਾਲ ਬੈਠੇ, ਮੈਂ ਤਾਂ ਸਾਲ ਦਾ ਚੱਲਿਆ, ਮੈਂ ਸਾਲ ਵਾਲੇ ਨੇ ਥੋੜੀ ਕਮੇਟੀ ਬਣਾਉਣੀ। ਕਮੇਟੀਆਂ ਤੁਸੀਂ ਬਣਾਓ ਜਿਹੜੇ ਪੱਚੀ ਪੱਚੀ ਸਾਲ ਇੱਥੇ ਬੈਠੇ ਹੋ।
ਆ ਕਿੰਨੀ ਕਿੰਨੀ ਰੇਪੋਬਾਜੀ ਜਿਹੜੀ ਨਿਕਲੇਗੀ ਤੇ ਕਿੰਨਾ ਸਮਾਂ ਲੱਗ ਜਾਏਗਾ ਮਿੱਟੀ ਦੇ ਅ, ਰੇਤ ਦਾ?
ਦੇਖੋ ਜੀ, ਮੇਰੇ ਅੰਦਾਜ਼ੇ ਨਾਲ ਮੈਨੂੰ ਇਹ ਆ ਕਿ ਇਹਨਾਂ ਨੂੰ ਇੱਕ ਇਹਨਾਂ ਲੋਕਾਂ ਨੂੰ ਘੱਟੋ ਘੱਟ ਸਾਲ ਲੱਗੇਗਾ।
ਵਾਹਿਗੁਰੂ।
ਸਾਲ ਤੱਕ ਇਹ ਲੋਕਾਂ ਦੀਆਂ ਬਣਨਗੀਆਂ
ਪੈਲੀਆਂ
ਜੇ ਤੁਸੀਂ ਮਾਈਨਿੰਗ ਦੀ
ਜ਼ਮੀਨਾਂ।
ਤਿਆਰ ਨਹੀਂ ਹੋਣੀਆਂ।
ਗੱਲ ਕਹੀ ਕਿ ਜੇ ਟਾਈਮ ਨਾ ਮਿਲੇ ਤੇ ਮਾਈਨਿੰਗ ਦੀ ਵੀ ਪਰੇਸ਼ਾਨੀ ਆਏਗੀ।
ਬਿਲਕੁਲ ਆਉਂਦੀ ਹੈ। ਮੈਂ ਇੱਥੇ ਰਹਿਣਾ, ਜੇ ਕੋਈ ਇਹ ਤਾਂ ਆਪਣੇ ਘਰ ਵਾਸਤੇ ਮਿੱਟੀ ਪੁੱਟ ਕੇ ਖੜਦਾ ਤਾਂ ਮੈਂ ਕੋਲੇ ਉਹਨੂੰ ਵੀ ਤੰਗ ਕਰਦੇ।
ਹਾਂ ਬਿਲਕੁਲ,
ਗਿਆਰਾਂ ਲੱਖ ਕਿਊਸਕ ਦੀ ਕਪੈਸਿਟੀ ਹੈ, ਚੌਦਾਂ ਲੱਖ ਛੱਡਿਆ ਗਿਆ।
ਮੈਨੂੰ
ਤੁਸੀਂ ਗੱਲ ਕੀਤੀ ਹੈ ਕਿ ਇਹ ਆਪ ਹੜ੍ਹ ਨਹੀਂ ਆਇਆ, ਲਿਆਂਦੇ ਗਏ ਨੇ, ਇਹਦੇ ਬਾਰੇ ਕੁਝ ਕਹਿਣਾ?
ਮੈਂ ਕਹਿੰਦਾ ਜੀ ਨੌ ਲੱਖ ਦੀ ਕਿਊਸਕ ਹੈ ਇਹਦਾ ਜਿਹੜੀ ਕਪੈਸਿਟੀ ਹੈ ਤੁਸੀਂ ਦੀ, ਤੇ ਚੌਦਾਂ ਲੱਖ ਕਿਊਸਕ, ਚੌਦਾਂ ਲੱਖ ਵੀਹ ਹਜ਼ਾਰ ਕਿਊਸਕ ਪਾਣੀ ਇਹਦੇ ਚ।
ਜੇ ਹੁਣ ਮਾਈਨਿੰਗ ਵਾਲਾ ਕੋਈ ਆ ਕੇ ਇਹਨਾਂ ਨੂੰ ਤੰਗ ਕਰੇਗਾ ਤੇ ਉਹਦੇ ਲਈ ਤੁਸੀਂ
ਇੱਕੋ ਦਿਨ ਛੱਡਿਆ, ਇੱਕੋ ਦਿਨ ਛੱਡਿਆ, ਇੱਕੋ ਦਿਨ ਛੱਡਿਆ, ਹੌਲੀ ਹੌਲੀ ਛੱਡ ਦਿੰਦੇ।
ਫਿਰ ਇੱਕੋ ਦਿਨ ਹੀ ਛੱਡਤਾ ਸਾਰਾ। ਜਾਂ ਤੁਸੀਂ ਇੱਕ ਦਿਨ ਕਿਉਂ ਛੱਡਿਆ ਜਦੋਂ ਤੁਹਾਨੂੰ ਪਤਾ ਕਿ ਐਵਰੇਜ ਵੇਖੋ ਆਂਦੇ ਇੰਨੀ ਸਾਇੰਸ ਨੇ ਤਰੱਕੀ ਕਰ ਲਈ ਹੈ ਜੀ ਕਿ ਜਨਾਨੀ ਦੇ ਪੇਟ 'ਚ ਬੱਚਾ ਪੈਦਾ ਹੋਣਾ ਦਾ ਤਾਂ ਪਤਾ ਲੱਗਦਾ ਸੀ ਕਿ ਇੰਨੀ ਤਰੀਕ ਵਜੇ ਇੰਨੇ ਵਜੇ ਉਹਨੇ ਪੈਦਾ ਹੋਣਾ।
ਹਾਂ ਬਿਲਕੁਲ।
ਇੰਨਾ ਨਹੀਂ ਪਤਾ ਲੱਗਾ ਕਿ ਇੰਨੇ ਐਮ ਐਮ ਬਾਰਿਸ਼ ਹੋਣੀ ਹੈ ਤਾਂ ਪਰ ਰਿਲੀਜ਼ ਕਰਤੀ ਪਾਣੀ।
ਜੇ ਮਾਈਨਿੰਗ ਡਿਪਾਰਟਮੈਂਟ ਆ ਕੇ ਕਿਸਾਨਾਂ ਨੂੰ ਤੰਗ ਕਰੇਗਾ, ਉਹਦੇ ਲਈ ਕੀ ਰਣਨੀਤੀ?
ਮੈਂ ਜੱਟ ਖੜਾ ਕਰਕੇ ਵੇਖੇ ਫਿਰ ਕੋਈ, ਮੈਂ ਜੱਟਾਂ ਨਾਲ ਖੜਾ, ਮੈਂ ਜ਼ਿਮੀਂਦਾਰਾਂ ਨਾਲ ਖੜਾ, ਮੈਂ ਜ਼ਿਮੀਂਦਾਰ ਕਿਸਾਨਾਂ ਨਾਲ ਖੜਾ।
ਚਲੋ ਆਓ। ਹਾਂ, ਕਿਸਾਨਾਂ ਨਾਲ ਖੜੇ ਨੇ।
ਜਿਹੜਾ ਆਣ ਕੇ ਕਰੇਗਾ ਫਿਰ ਦੇਖਾਂਗੇ ਕੀ ਹੁੰਦਾ।
ਧੰਨਵਾਦ।
ਹਾਂ।